ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਨਵੀਂ ਵੈਕੈਂਸੀ ਦੀ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰੀ ਡਿਟੇਲ ਕਿ ਜਿਹੜੀ ਇਹ ਭਰਤੀ ਹੈ, ਸਿੱਧੀ ਇੰਟਰਵਿਊ ਬੇਸਿਸ ਤੇ ਹੋਣ ਵਾਲੀ ਹੈ। ਜੇਕਰ ਤੁਹਾਨੂੰ ਇਹ ਜਿਹੜਾ ਪੇਜ ਹੈ ਉਹ ਥੋੜ੍ਹਾ ਜਿਹਾ ਲਾਈਟਲੀ ਦਿਸ ਰਿਹਾ, ਤਾਂ ਇਹ ਪੀਡੀਐਫ ਹੀ ਇੱਦਾਂ ਦੀ ਹੈਗੀ ਹੈ ਜਿਹਦੇ ਵਿੱਚ ਬਲਰ ਜਾਂ ਕੁਛ ਦਿੱਤਾ ਹੋਇਆ ਹੈ। ਤੇ ਤੁਸੀਂ ਦੇਖ ਸਕਦੇ ਹੋ ਜਿਹਦੇ ਵਿੱਚ ਇਹ ਜਿਹੜੀ ਵੈਕੈਂਸੀਆਂ ਹਨ, ਦੋ ਆਊਟ ਕੀਤੀਆਂ ਗਈਆਂ ਹਨ ਸਟੈਨੋਗ੍ਰਾਫਰ ਦੀਆਂ, ਗ੍ਰੇਡ ਥ੍ਰੀ ਦੀਆਂ ਇਹ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਹਨ, ਠੀਕ ਹੈ। ਤੇ ਇਹਦੇ ਵਿੱਚ ਕੀ ਹੈ, ਜਿਹੜੀ ਵੀ ਕੈਂਡੀਡੇਟ ਅਪਲਾਈ ਕਰਨਾ ਚਾਹੁੰਦੇ ਹਨ ਉਹ ਕਰ ਸਕਦੇ ਹਨ। ਪਲੱਸ ਉਹ ਜਿਹੜੇ ਕੀ ਹੈ, ਅਪਲਾਈ ਕਰਨ ਦਾ ਟਾਈਮ ਕੀ ਹੈ, ਉਹਨਾਂ ਦਾ ਲਾਸਟ ਡੇਟ ਹੈਗੀ ਹੈ ਤੀਹ ਮਈ, ਉਹਨਾਂ ਦੀ ਲਾਸਟ ਡੇਟ ਰਹਿਣ ਵਾਲੀ ਹੈ। ਸੋ ਇਕੱਤੀ ਮਈ ਤੱਕ ਉਹਨਾਂ ਦੀ ਕੀ ਹੈ, ਇੰਟਰਵਿਊ ਹੋ ਜਾਏਗੀ ਤੇ ਉਹ ਵੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਠੀਕ ਹੈ। ਤੇ ਜਿਹੜੇ ਕੈਂਡੀਡੇਟ ਦੇ ਕੋਲ ਕੰਪਲੀਟ ਡਿਗਰੀ ਹੈਗੀ ਹੈ, ਬੈਚਲਰ ਆਫ ਆਰਟਸ ਜਾਂ ਬੈਚਲਰ ਆਫ ਸਾਇੰਸ ਹੈਗੀ ਹੈ, ਤਾਂ ਉਹ ਕੈਂਡੀਡੇਟ ਅਪਲਾਈ ਕਰ ਸਕਦੇ ਹਨ। ਪਲੱਸ ਉਹਨਾਂ ਦੇ ਕੋਲ ਕੀ ਹੈ, ਟਾਈਪਿੰਗ ਦਾ ਅੱਸੀ ਡਬਲਯੂ ਪੀ ਦੀ ਸਪੀਡ ਦੇ ਨਾਲ ਕੀ ਹੋਣਾ ਚਾਹੀਦਾ, ਵਰਡ ਪ੍ਰੋਸੈਸਿੰਗ ਐਂਡ ਸਪਰੈਡਸ਼ੀਟ ਦੇ ਨਾਲ ਕੰਪਿਊਟਰ ਦਾ ਇਹ ਕੋਰਸ ਹੋਣਾ ਚਾਹੀਦਾ ਹੈ, ਉਹ ਕੈਂਡੀਡੇਟ ਅਪਲਾਈ ਕਰ ਸਕਦਾ। ਅਠਾਰਾਂ ਤੋਂ ਲੈ ਕੇ ਤੀਹ ਸਾਲ, ਸੈਂਤੀ ਸਾਲ ਦੇ ਵਿੱਚ ਕੈਂਡੀਡੇਟ ਅਪਲਾਈ ਕਰ ਸਕਦਾ ਹੈ, ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਹੋਰ ਵੀ ਡਿਟੇਲ ਦੇਖ ਸਕਦੇ ਹੋ। ਬਾਕੀ ਆਪਾਂ ਆਲਮੋਸਟ ਕੋਈ ਵੀ ਪੇਜ ਦੇਖਦੇ ਹਾਂ, ਉਹਦੇ ਵਿੱਚ ਥੋੜ੍ਹੇ ਜਿਹਾ ਅਲੱਗ ਇਸ ਤਰ੍ਹਾਂ ਦੀ ਚੀਜ਼ ਦੇ ਵਿੱਚ ਡਿਵਾਈਡ ਕੀਤਾ ਹੁੰਦਾ ਕਿ ਇੱਕ ਥਾਂ ਤੇ ਪੋਸਟਾਂ ਹਨ, ਦੂਜੀ ਸਾਈਡ ਤੇ ਕੁਆਲੀਫਿਕੇਸ਼ਨ ਦਿੱਤੀ ਹੁੰਦੀ ਹੈ, ਬਟ ਇਹਦੇ ਵਿੱਚ ਸਿੱਧੇ ਤੌਰ ਤੇ ਉਹਨਾਂ ਨੇ ਇਹ ਚੀਜ਼ ਨੂੰ ਮੈਂਸ਼ਨ ਕੀਤਾ ਹੈ। ਤੇ ਇਹ ਇਹਨਾਂ ਦੀ ਵੈਬਸਾਈਟ ਹੈ, ਆਫੀਸ਼ੀਅਲ ਵੈਬਸਾਈਟ ਹੈ, ਤੇ ਤੁਸੀਂ ਇੱਥੇ ਜਾ ਕੇ ਵੀ ਅਦਰ ਡਿਟੇਲ ਚੈੱਕ ਕਰ ਸਕਦੇ ਹੋ, ਠੀਕ ਹੈ। ਜਿਹੜੇ ਕੈਂਡੀਡੇਟ ਨੇ ਪਿਛਲੇ ਦਿਨਾਂ ਦੇ ਵਿੱਚ ਇਹ ਕੋਈ ਫੋਰਮ ਆਏ ਸੀ, ਅਪਲਾਈ ਕੀਤਾ ਸੀ, ਤਾਂ ਉਹਨਾਂ ਦਾ ਨੇਮ ਲਿਸਟ ਇਹਦੇ ਵਿੱਚ ਹੀ ਹੈਗੀ ਹੈ, ਤਾਂ ਤੁਸੀਂ ਇਹ ਰਿਕਰੂਟਮੈਂਟ ਤੇ ਇਹ ਜਿਹੜੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ, ਠੀਕ ਹੈ, ਆਪਣਾ ਨਾਮ ਜਿਨ੍ਹਾਂ ਨੇ ਪਹਿਲਾਂ ਫੋਰਮ ਫਿਲ ਕੀਤੇ ਹੋਏ ਸੀ ਸ਼੍ਰੀ ਮੁਕਤਸਰ ਸਾਹਿਬ ਦੇ, ਠੀਕ ਹੈ। ਬਾਕੀ ਹੋਰ ਵੀ ਡਿਸਟ੍ਰਿਕਟ ਸੀਜ਼ਨ ਜਿਹੜੇ ਤੁਸੀਂ ਕੋਈ ਵੀ ਡਿਸਟ੍ਰਿਕਟ ਦਾ ਦਿੱਤਾ ਹੋਇਆ ਸੀ ਨਾਮ, ਆਪਣੀ ਇੰਟਰਵਿਊ ਦੇ ਕੇ ਆਏ ਸੀ, ਤਾਂ ਤੁਸੀਂ ਟਾਈਮ ਟੂ ਟਾਈਮ ਆਪਣੀ ਉਹ ਚੈੱਕ ਕਰਦੇ ਰਿਹਾ ਕਰੋ, ਉਹੀ ਵੈਬਸਾਈਟ ਤੇ ਜਾ ਕੇ ਆਪਣੀ ਡਿਟੇਲ ਦੇਖਦੇ ਰਿਹਾ ਕਰੋ ਕਿ ਤੁਹਾਡਾ ਨਾਮ ਅਨਾਊਂਸ ਹੋਇਆ ਕਿ ਨਹੀਂ ਹੋਇਆ। ਬਾਕੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ ਜਿਨ੍ਹਾਂ ਦੇ ਕੋਲ ਕੰਪਲੀਟ ਬੀਏ ਹੈਗੀ ਹੈ। ਸੋ ਇਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਕੋਈ ਜਿਹੜੀ ਪੇ ਦੀ ਗੱਲ ਨਹੀਂ ਕੀਤੀ ਗਈ, ਬਟ ਫਿਰ ਵੀ ਬੀਏ ਉਹਨਾਂ ਮੰਗੀ ਹੈ ਤੇ ਇਹਦਾ ਮਤਲਬ ਕਿ ਪੇ ਵੀ ਅੱਛੀ ਖਾਸੀ ਹੋਵੇਗੀ। ਜਿਵੇਂ ਆਪਾਂ ਕਹਿ ਸਕਦੇ ਹਾਂ ਕਲਰਕ ਦੇ ਵਿੱਚ ਸਟੈਨੋਗ੍ਰਾਫਰ ਦੀ ਇਹ ਵੈਕੈਂਸੀ ਹੈ, ਤਾਂ ਤੀਹ ਹਜ਼ਾਰ ਜਾਂ ਪੱਚੀ ਹਜ਼ਾਰ ਤੋਂ ਉੱਤੇ ਹੀ ਇਹਦੇ ਵਿੱਚ ਸਾਨੂੰ ਪੇ ਦੇਖਣ ਨੂੰ ਮਿਲੇਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।